ਬੋਰੀ ਚੋਂ ਦੇਖੋ ਕਿਹੜੇ ਹਾਲਾਤਾਂ 'ਚ ਮਿਲੀ ਔਰਤ ਦੀ ਲਾਸ਼।
ਕਿਸੇ ਨੇ ਸਾਨੂੰ ਦੱਸਿਆ ਕਿ ਉੱਥੇ ਇੱਕ ਬੋਰੀ ਵਿੱਚ ਕੋਈ ਜਾਨਵਰ ਵਗੈਰਾ ਪਿਆ ਹੋਇਆ।
ਅੱਛਾ ਜੀ।
ਇਹ ਨਹੀਂ ਪਤਾ ਲੱਗ ਰਿਹਾ ਕਿ ਜਾਨਵਰ ਹੈ ਕਿ ਬੰਦਾ ਹੈ।
ਹੱਥ ਬਾਹਰ ਨਿਕਲਿਆ ਦੇਖ ਡਰੇ ਲੋਕ।
ਇਹ ਜੀ ਪਹਿਲੇ ਡੈੱਡ ਬੋਡੀ ਜਿਹੜੀ ਪਈ ਹੈ, ਉਹ ਸਿਰਫ ਹੱਥ ਦਿਖਤੇ ਸੀ।
ਅੱਛਾ ਜੀ।
ਇੰਨੀ ਦੇਖਤੇ ਹੀ ਅਸੀਂ ਦੁਗਰੀ ਮੁਲਾਜ਼ਮ ਨੂੰ ਫੋਨ ਕੀਤਾ ਜੀ।
ਹੂੰ।
ਉਹ ਮੁਲਾਜ਼ਮ ਜਦੋਂ ਪਹੁੰਚੇ ਮੌਕੇ ਤੇ, ਫਿਰ ਡੈੱਡ ਬੋਡੀ ਨੂੰ ਅਸੀਂ ਬਾਹਰ ਕਢਾਇਆ।
ਹਾਲਾਤ ਦੇਖ ਇਲਾਕੇ 'ਚ ਮਚ ਗਿਆ ਹੜਕੰਪ।
ਇਸ ਵਿੱਚ ਲੇਡੀਜ਼ ਦੀ ਡੈੱਡ ਬੋਡੀ ਹੈ, ਜਿਹਨੂੰ ਕਾਫੀ ਬੇਰਹਿਮੀ ਨਾਲ ਜਿਹੜੀ ਗਰਮ ਚੀਜ਼ ਕੋਈ ਲਾਈ ਗਈ।
ਠੀਕ ਹੈ ਜੀ।
ਇਲਾਕੇ ਦੇ ਸਰਪੰਚ ਨੇ ਕੀਤੇ ਵੱਡੇ ਖੁਲਾਸੇ। ਮੌਕੇ ਤੇ ਪਹੁੰਚੀ ਪੁਲਿਸ, ਮਾਮਲੇ ਦੀ ਜਾਂਚ ਕੀਤੀ ਸ਼ੁਰੂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੂਦੀਪ ਕੌਰ। LUDHIANA ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ। ਜੀ ਹਾਂ, ਤੁਹਾਨੂੰ ਦੱਸ ਦਈਏ LUDHIANA ਦੇ ਦੁਗਰੀ ਇਲਾਕੇ ਦੇ ਆਲਮਗੀਰ ਬਾਈਪਾਸ ਦੇ ਉੱਤੇ ਇੱਕ ਔਰਤ ਦੀ ਲਾਸ਼ ਦੇਖੀ ਗਈ। ਤੁਹਾਨੂੰ ਦੱਸ ਦਈਏ ਲਾਸ਼ ਜਿਹੜੀ ਹੈ ਬੋਰੀ ਦੇ ਵਿੱਚ ਦਿਖਾਈ ਦਿੱਤੀ। ਲੋਕਾਂ ਨੂੰ ਜਦੋਂ ਉਸ ਬੋਰੀ ਦੇ ਵਿੱਚੋਂ ਇੱਕ ਹੱਥ ਨਜ਼ਰ ਆਇਆ ਤਾਂ ਮੌਕੇ ਤੇ ਜਿਹੜਾ ਹੜਕੰਪ ਮਚ ਗਿਆ, ਲੋਕ ਡਰ ਗਏ ਅਤੇ ਮੌਕੇ ਤੇ ਜਿਹੜੀ ਹੈ ਉਹਨਾਂ ਨੂੰ ਪੁਲਿਸ ਸੱਦਣੀ ਪਈ। ਪੁਲਿਸ ਜਿਹੜੀ ਹੈ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਇਸ ਔਰਤ ਦੀ ਜਿਹੜੀ ਹੈ ਪਹਿਚਾਣ ਕੀਤੀ ਜਾ ਰਹੀ ਹੈ। ਸਥਾਨਕ ਲੋਕਾਂ ਨੇ ਜਦੋਂ ਇਹ ਸੜਕ ਕਿਨਾਰੇ ਲਾਸ਼ ਪਈ ਦੇਖੀ ਤਾਂ ਉਹਨਾਂ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਤੇ ਉੱਥੇ ਜਿਹੜੀ ਆ ਲੋਕਾਂ ਦੀ ਕਾਫੀ ਵੱਡੀ ਭੀੜ ਇਕੱਠੀ ਹੋ ਗਈ। ਲੋਕਾਂ ਨੇ ਜਦੋਂ ਉੱਥੇ ਨੇੜੇ ਦੇਖਿਆ ਤਾਂ ਉਹਨਾਂ ਨੇ ਤੁਰੰਤ ਜਿਹੜਾ ਆ ਇਲਾਕੇ ਦੇ ਸਰਪੰਚ ਨੂੰ ਸੂਚਿਤ ਕੀਤਾ ਹੈ ਅਤੇ ਸਰਪੰਚ ਦੇ ਵੱਲੋਂ ਵੀ ਵੱਡੇ ਖੁਲਾਸੇ ਕੀਤੇ ਗਏ ਨੇ। ਉਹਨਾਂ ਦੱਸਿਆ ਕਿ ਜਦੋਂ ਅਸੀਂ ਆਫਿਸ ਜਾ ਰਹੇ ਸੀ ਤਾਂ ਅਸੀਂ ਦੇਖਿਆ ਕਿ ਸੜਕ ਕਿਨਾਰੇ ਬੋਰੀ ਦੇ ਵਿੱਚ ਕੁਝ ਪਿਆ ਸੀ। ਉਹਨਾਂ ਨੂੰ ਲੱਗਿਆ ਕਿ ਕੋਈ ਜਾਨਵਰ ਹੈ, ਪਰ ਜਦੋਂ ਉਹਨਾਂ ਨੇ ਹੱਥ ਦੇਖਿਆ ਤਾਂ ਉਹ ਵੀ ਹੈਰਾਨ ਰਹਿ ਗਏ। ਉਹਨਾਂ ਨੇ ਮੌਕੇ ਤੇ ਜਿਹੜੀ ਆ ਪੁਲਿਸ ਸੱਦੀ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਅਤੇ ਲਾਸ਼ ਦੀ ਪਹਿਚਾਣ ਕੀਤੀ ਜਾ ਰਹੀ ਹੈ ਅਤੇ ਪੂਰਾ ਮਾਮਲਾ ਕੀ ਹੈ ਅਤੇ ਕਿਸ ਦੇ ਵੱਲੋਂ ਜਿਹੜੀ ਇਹ ਘਿਨਾਉਣੀ ਹਰਕਤ ਕੀਤੀ ਗਈ ਹੈ ਜਾਂ ਇਸ ਔਰਤ ਦਾ ਕਿਸੇ ਦੇ ਵੱਲੋਂ ਕਤਲ ਕੀਤਾ ਗਿਆ, ਇਹ ਜਾਂਚ ਦਾ ਵਿਸ਼ਾ ਹੈ। ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਪੁਲਿਸ ਨੇ ਲਾਸ਼ ਦਾ ਪੋਸਟਮਾਰਟਮ ਕਰਵਾਉਣ ਲਈ ਸਿਵਲ ਹਸਪਤਾਲ ਭੇਜ ਦਿੱਤਾ ਅਤੇ ਪਰ ਮ੍ਰਿਤਕ ਮਹਿਲਾ ਦੀ ਜਿਹੜੀ ਹੈ ਪਹਿਚਾਣ ਅਜੇ ਤੱਕ ਨਹੀਂ ਹੋ ਪਾਈ। ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਿਹੜੀ ਹੈ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਲੋਕਾਂ ਦੇ ਵਿੱਚ ਹਾਹਾਕਾਰ ਮਚ ਜਾਂਦੀ ਹੈ ਅਤੇ ਉਹ ਵੀ ਡਰ ਜਾਂਦੇ ਨੇ। ਫਿਲਹਾਲ ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਇਸ ਪੂਰੇ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਉੱਥੇ ਲੱਗੇ ਜਿਹੜੇ ਨੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਇਸ ਸੰਬੰਧੀ ਇਲਾਕੇ ਦੇ ਸਰਪੰਚ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਅਸੀਂ ਸਾਢੇ ਨੌ ਵਜੇ ਦਫ਼ਤਰ ਆਏ ਤਾਂ ਦਫ਼ਤਰ ਆ ਕੇ ਕਿਸੇ ਨੇ ਸਾਨੂੰ ਦੱਸਿਆ ਕਿ ਉੱਥੇ ਇੱਕ ਬੋਰੀ ਵਿੱਚ ਕੋਈ ਜਾਨਵਰ ਵਗੈਰਾ ਪਿਆ ਹੋਇਆ।
ਅੱਛਾ ਜੀ।
ਇਹ ਨਹੀਂ ਪਤਾ ਲੱਗ ਰਿਹਾ ਕਿ ਜਾਨਵਰ ਹੈ ਕਿ ਬੰਦਾ ਹੈ।
ਠੀਕ ਹੈ ਜੀ।
ਕਹਿੰਦਾ ਵਜਨ ਨਾਲ ਕਾਫੀ ਭਾਰੀ ਹੈ, ਕਹਿੰਦਾ ਅਸੀਂ ਇੱਦਾਂ ਚੈੱਕ ਨਹੀਂ ਕਰ ਸਕਦੇ।
ਹੂੰ।
ਠੀਕ ਹੈ, ਅਸੀਂ ਉਹਨੂੰ ਕਿਹਾ ਕੋਈ ਗੱਲ ਨਹੀਂ, ਅਸੀਂ ਚਲਤੇ ਹਾਂ, ਤੁਸੀਂ ਚੈੱਕ ਕਰੋ।
ਉਹ ਦੋ ਕਦਮ ਅੱਗੇ, ਅਸੀਂ ਦੋ ਕਦਮ ਪਿੱਛੇ ਸੀ।
ਠੀਕ ਹੈ ਜੀ।
ਉਹਕੇ ਬਾਅਦ ਆ ਕੇ ਦੇਖਾ ਤਾਂ ਉੱਥੇ ਡੈਡ ਬੋਡੀ ਪਈ ਹੈ।
ਲੇਡੀਜ਼ ਦੀ ਸੀ ਜਾਂ?
ਇਹ ਜੀ ਪਹਿਲੇ ਡੈਡ ਬੋਡੀ ਜਿਹੜੀ ਪਈ ਹੈ, ਉਹ ਸਿਰਫ ਹੱਥ ਦਿਖਤੇ ਸੀ।
ਅੱਛਾ ਜੀ।
ਇੰਨੀ ਦੇਖਤੇ ਹੀ ਅਸੀਂ ਦੁਗਰੀ ਮੁਲਾਜ਼ਮ ਨੂੰ ਫੋਨ ਕੀਤਾ ਜੀ।
ਹੂੰ।
ਉਹ ਮੁਲਾਜ਼ਮ ਜਦੋਂ ਪਹੁੰਚੇ ਮੌਕੇ ਤੇ, ਫਿਰ ਡੈਡ ਬੋਡੀ ਨੂੰ ਅਸੀਂ ਬਾਹਰ ਕਢਾਇਆ।
ਠੀਕ ਹੈ ਜੀ।
ਬਾਹਰ ਕਢਾ ਕੇ ਦੇਖਾ ਕਿ ਬਈ ਇਸ ਵਿੱਚ ਲੇਡੀਜ਼ ਦੀ ਡੈਡ ਬੋਡੀ ਹੈ, ਜਿਹਨੂੰ ਕਾਫੀ ਬੇਰਹਿਮੀ ਨਾਲ ਜਿਹੜੀ ਗਰਮ ਚੀਜ਼ ਕੋਈ ਲਾਈ ਗਈ।
ਠੀਕ ਹੈ ਜੀ। ਲੈ- ਉਹ ਦਿਖਦੀ ਸੀਗੀ ਜੀ ਸਰੀਰ ਤੇ?
ਜੀ, ਦਿਖਦੀ ਜੀ।
ਸਰੀਰ ਦੇ ਉੱਤੇ ਇਹ ਕੋਈ ਗਰਮ ਸਰੀਆ ਜਾਂ ਕੁਛ ਲਾਇਆ?
ਜੀ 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 ਕੋਈ ਵੀ ਚੀਜ਼ ਲਾਈ ਗਈ।
ਤੇ ਗਲ ਵੀ ਕੋਈ ਕੁੱਟਿਆ ਹੋਇਆ ਸੀ ਕਿਸ ਤਰੀਕੇ ਨਾਲ, ਚੁੰਨੀ ਸੀਗੀ ਗਲ 'ਚ?
ਇਹ ਸਰ ਸਾਡੀ ਜਾਣਕਾਰੀ ਵਿੱਚ ਨਹੀਂ ਹੈਗਾ, ਕਿਉਂਕਿ ਇਹ ਤਾਂ ਮੁਲਾਜ਼ਮ ਹੈ ਜਾਂ ਉਹਦਾ ਸਿਵਲ ਹਸਪੀਟਲ ਵਗੈਰਾ ਜਿੱਥੇ ਜਾਈਏ ਉੱਥੇ ਪਤਾ ਲੱਗੇਗਾ।
ਅੱਛਾ ਜੀ। ਹਾਂ, ਉਹ ਤਾਂ ਪੋਸਟਮਾਰਟਮ ਤੋਂ ਬਾਅਦ ਵੈਰੀਫਾਈ ਹੋ ਜਾਊਗਾ।
ਹਾਂ ਜੀ, ਇਹ ਸਾਡੀ ਜਾਣਕਾਰੀ ਵਿੱਚ ਨਹੀਂ, ਕਿਉਂਕਿ ਇੰਨਾ ਸਾਨੂੰ ਗਿਆਨ ਵੀ ਨਹੀਂ ਇਸ ਚੀਜ਼ ਦਾ।
ਅੱਛਾ, ਤੁਸੀਂ ਇਸ ਇਲਾਕੇ ਦੇ ਸਰਪੰਚ ਹੋ।
ਜੀ ਜੀ ਸਰ।
ਇਸ ਇਲਾਕਾ ਜਦੋਂ ਦਾ ਪੌਲਾ ਚੱਲਿਆ, ਇੱਥੇ ਬੜੀਆਂ ਘਟਨਾਵਾਂ ਇਦਾਂ ਦੀਆਂ ਸਾਹਮਣੇ ਆ ਰਹੀਆਂ, ਇੱਥੇ ਲੁੱਟਾਂ ਖੋਹਾਂ, ਚੋਰੀਆਂ, ਰਾਤ ਨੂੰ ਅਹ, ਲੁਟੇਰੇ, ਜਿਵੇਂ ਕਹਦਾ ਵੀ ਰਾਹਗੀਰਾਂ ਨੂੰ ਲੁੱਟਣਾ।
ਜੀ ਜੀ।
ਆ ਆ ਤਾਂ ਹੁਣ ਨਵਾਂ ਹੀ ਕੰਮ ਹੋ ਗਿਆ ਕਿ ਕਤਲ ਹੋ ਗਿਆ ਲੇਡੀਜ਼ ਦਾ। ਇਹ ਇਹ ਘਟਨਾਵਾਂ ਤੇ ਤੇ ਪ੍ਰਸ਼ਾਸਨ ਜਾਂ ਪੀਸੀਆਰ ਗੇੜਾ ਨਹੀਂ ਮਾਰਦਾ ਕੋਈ?
ਦੇਖੋ ਜੀ, ਇਹ ਜਿਹੜਾ ਘਟਨਾ ਹੋਈ ਹੈ, ਇਹ ਇਧਰ ਮੌਕੇ ਤੇ ਨਹੀਂ ਹੋਈ, ਇਹ ਕੋਈ ਬੋਰੀ ਮੇ ਲਿਆ ਕੇ ਡਾਲ ਕੇ ਗਿਆ, ਸਿੱਟ ਕੇ ਗਿਆ।
ਸੱਟ ਗਿਆ ਕੋਈ, ਤੇ ਲੁੱਟਾਂ ਖੋਹਾਂ ਤਾਂ ਹੁੰਦੀਆਂ ਨਾ ਇਸ ਇਲਾਕੇ ਦੇ।
ਲੁੱਟ ਖੋਹ ਪੈਸੇ ਤਾਂ ਇਦਾਂ ਦਾ ਕੋਈ ਮ- ਮਕਸਦ ਨਹੀਂ ਹੈਗਾ ਕਿ ਲੁੱਟ ਖੋਹ ਹੋਈ ਹੈ। ਪਹਿਲੇ ਨਾਲ ਕਾਫੀ ਕੰਟਰੋਲ ਹੋਇਆ।
ਕੰਟਰੋਲ ਹੋਇਆ।
ਹਾਂ, ਕਾਫੀ ਕੰਟਰੋਲ ਹੋਇਆ। ਤੁਸੀਂ ਦੇਖੋ, ਕਿਸੇ ਨੂੰ ਵੀ ਪੁੱਛ ਲਓ, ਪਹਿਲੇ ਨਾਲ ਕਾਫੀ ਕੰਟਰੋਲ, ਇਦਾਂ ਦਾ ਕੋਈ ਲੁੱਟ ਖੋਹ ਵਾਲਾ ਕੰਮ ਨਹੀਂ ਹੈਗਾ।
ਜੀ।
ਮੁਲਾਜ਼ਮ ਆਪਣੇ ਵੱਲੋਂ ਜਿੰਨੇ ਵੀ ਮੁਲਾਜ਼ਮ ਹੈਗੇ, ਉਹ ਆਉਂਦੇ।
ਆਉਂਦੇ। ਧੰਨਵਾਦ ਜੀ।